ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੌਂ ਤੇ ਦਸ ਜਨਵਰੀ ਯਾਨੀ ਕਿ ਅਗਲੇ ਅੜਤਾਲੀ ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਅੜਤਾਲੀ ਘੰਟਿਆਂ ਦੇ ਦੌਰਾਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਜੀ, ਸਾਰੀ ਜਾਣਕਾਰੀ ਦਿਆਂਗੇ ਤੁਹਾਨੂੰ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਸੈਟਲਾਈਟ ਤਸਵੀਰਾਂ ਦੇਖੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਉੱਤੇ ਜਿਹੜੀ ਹੈ ਸੰਘਣੀ ਧੁੰਦ ਛਾਈ ਹੋਈ ਹੈ। ਜਿਵੇਂ ਕਿ ਪਹਿਲਾਂ ਦਿਨਾਂ ਦੇ ਦੌਰਾਨ ਇਸ ਸੰਘਣੀ ਧੁੰਦ ਤੋਂ ਰਾਹਤ ਨਹੀਂ ਮਿਲ ਰਹੀ ਸੀ ਤੇ ਅੱਜ ਵੀ ਜਿਹੜੀ ਹੈ ਇਹ ਸੰਘਣੀ ਧੁੰਦ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਉੱਤੇ ਅਸਮਾਨ ਦੇ ਉੱਤੇ ਛਾਈ ਹੋਈ ਹੈ। ਹਾਲਾਂਕਿ ਜਿਹੜਾ ਪੱਛਮੀ ਸਿਸਟਮ ਹੈ ਜੀ ਨੌ ਵਾਲਾ, ਉਹ ਵੀ ਹੁਣ ਐਂਟਰ ਕਰ ਚੁੱਕਿਆ ਹੈਗਾ ਪੰਜਾਬ ਦੇ ਲਗਭਗ ਤੁਸੀਂ ਦੇਖ ਸਕਦੇ ਹੋ ਮਾਝੇ ਦੇ ਖੇਤਰ ਤੇ ਮਾਲਵੇ ਦੇ ਕੁਝ ਜ਼ਿਲ੍ਹਿਆਂ ਨੂੰ ਕਵਰ ਕਰ ਚੁੱਕਿਆ ਹੈਗਾ। ਉੱਪਰ ਧੁੰਦ ਹੈ ਜੀ ਤੇ ਆਪਣੇ ਉੱਪਰ ਬੱਦਲ ਹੈ ਤੇ ਹੇਠਾਂ ਜਿਹੜੀ ਹੈ ਇਹ ਧੁੰਦ ਛਾਈ ਹੋਈ ਹੈ, ਇਸ ਲਈ ਕੋਈ ਇਹਦਾ ਖਾਸਾ ਅਸਰ ਹੈ ਜਿਹੜਾ ਸਿਸਟਮ ਦਾ ਨਹੀਂ ਹੋਏਗਾ। ਹਲਕੇ ਫੁਲਕੇ ਮੀਂਹ ਦੀ ਉਮੀਦ ਸੀ, ਪਰ ਹੁਣ ਉਹ ਵੀ ਜਿਹੜੀ ਆ ਨਹੀਂ ਜਾਪ ਰਹੀ ਤੇ ਇਹ ਸਿਸਟਮ ਹੁਣ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ ਤੇ ਇਹ ਜਿਹੜੀ ਧੁੰਦ ਹੈ ਇਸੇ ਤਰ੍ਹਾਂ ਛਾਈ ਰਹੇਗੀ ਜੀ। ਤੇ ਆਉਣ ਵਾਲੇ ਜਿਹੜੇ ਅੜਤਾਲੀ ਘੰਟੇ ਹੋਣਗੇ, ਧੁੰਦ ਤੋਂ ਫਿਲਹਾਲ ਰਾਹਤ ਨਹੀਂ ਹੈ ਤੇ ਸੰਘਣੀ ਧੁੰਦ ਜਿਹੜੀ ਆ ਇਸੇ ਤਰ੍ਹਾਂ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰ ਹਰਿਆਣੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ, ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਦੇ ਕੁਝ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਛਾਈ ਰਹੇਗੀ। ਤੇ ਹਾਲਾਂਕਿ ਅੱਜ ਉਮੀਦ ਹੈਗੀ ਆ ਕਿ ਉੱਤਰ ਪ੍ਰਦੇਸ਼ ਦੇ ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ ਇਸ ਸਿਸਟਮ ਦੇ ਸਦਕਾ। ਤੇ ਪੰਜਾਬ ਦੇ ਉੱਤੇ ਕੋਈ ਇਹਦਾ ਖਾਸਾ ਪ੍ਰਭਾਵ ਨਹੀਂ ਹੈ ਤੇ ਹਰਿਆਣਾ ਦੇ ਉੱਤੇ ਵੀ ਕੋਈ ਮੀਂਹ ਦੀ ਉਮੀਦ ਬਹੁਤ ਘੱਟ ਹੈ ਤੇ ਇਹ ਸਿਸਟਮ ਜਿਹੜਾ ਕੋਈ ਖਾਸਾ ਪ੍ਰਭਾਵਿਤ ਨਹੀਂ ਕਰੇਗਾ ਜੀ। ਹਾਲਾਂਕਿ ਅੱਜ ਧੁੱਪ ਨਿਕਲਣ ਦੇ ਆਸਾਰ ਨੇ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਜਿਹੜੀ ਆ ਕਿਤੇ ਕਿਤੇ ਥੋੜ੍ਹੀ ਬਹੁਤ ਛਟੀ ਵੀ ਹੋਈ ਹੈ ਤੇ ਬਾਰਾਂ ਇੱਕ ਵਜੇ ਤੋਂ ਬਾਅਦ ਯਾਨੀ ਕਿ ਦੁਪਹਿਰ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਧੁੱਪ ਚੜ੍ਹਨ ਦੇ ਜਿਹੜੇ ਆਸਾਰ ਨੇ ਉਹ ਬਣ ਰਹੇ ਨੇ। ਤੇ ਫਿਲਹਾਲ ਮੌਸਮ ਵਿਭਾਗ ਦੀ ਮੰਨੀਏ ਤੇ ਫਿਲਹਾਲ ਧੁੰਦ ਤੋਂ ਰਾਹਤ ਨਹੀਂ ਹੈ ਤੇ ਯੈਲੋ ਅਲਰਟ ਜਿਹੜੇ ਨੇ ਧੁੰਦ ਨੂੰ ਲੈ ਕੇ ਇਸੇ ਤਰ੍ਹਾਂ ਜਾਰੀ ਰਹਿਣਗੇ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਤੱਕ। ਤੇ ਮੀਂਹ ਦੀ ਉਮੀਦ ਕਰੀਏ, ਮੀਂਹ ਦੀ ਉਮੀਦ ਫਿਲਹਾਲ ਨਾ ਮਾਤਰ ਹੈ ਜੀ ਤੇ ਇਸੇ ਤਰ੍ਹਾਂ ਮੌਸਮ ਜਿਹੜਾ ਧੁੰਦ ਵਾਲਾ ਬਣਿਆ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।